ਗੁਰਚੇਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਰੇ ਯਾਰ, ਬੜੀਆਂ ਫਿਲਮਾਂ ਵੇਖੀ ਦੀਆਂ ਤੁਹਾਡੀਆਂ, ਬੜਾ ਪਿਆਰ ਮੁਹੱਬਤ ਪਾਕਿਸਤਾਨ 'ਚ, ਪੂਰੀ ਦੁਨੀਆ 'ਚ ਨਾ, ਆਲ ਵਰਲਡ ਤੁਹਾਨੂੰ ਪਿਆਰ ਮਿਲਦਾ ਫਿਲਮਾਂ ਹਨ। ਮੈਂ ਸੁਣਿਆ ਗਾ ਵੀ ਬਹੁਤ ਸੋਹਣਾ ਲੈਂਦੇ।
ਨਾ ਨਾ ਯਾਰ, ਵੀਡੀਓ ਬਣਾਵੇਗਾ ਮੈਂ।
ਆਹ ਕਮਲ ਕਹਿਣ ਡਿਆ, ਕਮਲ ਕਹਿੰਦਾ ਗਾਉਂਦਾ ਬਹੁਤ ਸੋਹਣਾ।
ਗਾਉਂਦਾ ਬਈ ਬਹੁਤ ਸੋਹਣਾ ਬਾਈ।
ਬਹੁਤ ਸੋਹਣਾ ਗਾਉਂਦਾ। ਇਹ ਕਮਲ ਨੇ ਮੈਨੂੰ ਕਿਹਾ ਵੀ ਸੁਣਨਾ ਹੀ ਸੁਣਨਾ, ਮੈਂ ਰਿਕਾਰਡ ਕਰਨਾ ਵੀਰੇ।
ਯਾਰ, ਤੁਸੀਂ ਪੰਪ ਮਾਰੀ ਜਾਂਦੇ ਹੋ।
ਨਹੀਂ, ਪੰਪ ਨਹੀਂ, ਸੁਣਾ ਮੇਰਾ ਵੀਰਾ ਯਾਰ, ਘੈਂਟ ਜਿਹਾ ਕੋਈ।
ਜੀਰੀ ਜੀਰੀ ਹੁਣ ਜੀਰੀ ਪ੍ਰਧਾਨ ਹੋ ਗਈ, ਸਭ ਦੇ ਹੌਸਲੇ ਕਰੇ ਬੁਲੰਦ ਜੀਰੀ। ਪਾਣੀ ਬੋਰਾਂ ਦਾ ਥੱਲੇ ਨੂੰ ਜਾਈ ਜਾਂਦਾ, ਕੱਸੀ ਜਾਂਦੀ ਏ ਦੁੱਖਾਂ ਦੇ ਤੰਦ ਜੀਰੀ। ਇੱਕ ਰੋਜ਼ ਨੂੰ ਪਾਣੀ ਨੇ ਮੁੱਕ ਜਾਣਾ, ਜਾਊ ਨਵਾਂ ਕੋਈ ਚਾੜ੍ਹ ਕੇ ਚੰਦ ਜੀਰੀ।
ਆਹਾ।
ਚਿੱਤਰਕਾਰਾਂ ਨਾ ਪਾਣੀ ਦੀ ਬੂੰਦ ਰਹਿਣੀ, ਜੇ ਨਾ ਕਰੀ ਪੰਜਾਬ ਨੇ ਬੰਦ ਜੀਰੀ। ਸੁਣੋ ਲੋਕੋ, ਜੱਟਾਂ ਦੀ ਸੁਣਾਵਾਂ ਵਾਰਤਾ, ਜੀਰੀਆਂ ਨੇ ਸਾਰਾ ਹੀ ਪੰਜਾਬ ਮਾਰਤਾ। 24 ਘੰਟੇ ਰਹਿੰਦਾ ਬਿਜਲੀ ਦਾ ਕੱਟ ਜੀ। ਜੀਰੀਆਂ ਨੇ ਬਾਂਸ ਤੇ ਚੜ੍ਹਾਤੇ ਜੱਟ ਜੀ, ਜੀਰੀਆਂ ਨੇ ਬੰਝ ਤੇ ਚੜ੍ਹਾਤੇ ਜੱਟ ਜੀ। ਜੱਟਾਂ ਨੂੰ ਨਾ ਮਿਲੇ ਮੌਕੇ ਰੇਹ ਤੇਲ ਜੀ, ਜੱਟਾਂ ਨੂੰ ਨਾ ਮਿਲੇ ਮੌਕੇ ਰੇਹ ਤੇਲ ਜੀ, ਤਾਂ ਹੀ ਜ਼ਿਮੀਂਦਾਰ ਹੁੰਦਾ ਜਾਂਦਾ ਫੇਲ ਜੀ, ਤਾਂ ਹੀ ਜ਼ਿਮੀਂਦਾਰ ਹੁੰਦਾ ਜਾਂਦਾ ਫੇਲ ਜੀ। ਇੰਜਣ ਦੀ ਮੌਕੇ ਤੇ ਨਾ ਬਣੇ ਟੱਸ ਜੀ। ਜੀਰੀਆਂ ਨੇ ਬਾਂਸ ਤੇ ਚੜ੍ਹਾਤੇ ਜੱਟ ਜੀ, ਜੀਰੀਆਂ ਨੇ ਬੰਝ ਤੇ ਚੜ੍ਹਾਤੇ ਜੱਟ ਜੀ। ਪੁੱਤਾਂ ਵਾਂਗੂ ਜੱਟ ਜੀਰੀ ਨੂੰ ਹੈ ਪਾਲਦਾ, ਦਿਨ ਰਾਤ ਫਿਰੇ ਏਸੇ ਨੂੰ ਸੰਭਾਲਦਾ। ਕਾਲਾ ਦਾਣਾ ਕਹਿ ਕੇ ਛੱਡ ਦਿੰਦੇ ਝੱਟ ਜੀ। ਜੀਰੀਆਂ ਨੇ ਬਾਂਸ ਤੇ ਚੜ੍ਹਾਤੇ ਜੱਟ ਜੀ, ਜੀਰੀਆਂ ਨੇ ਬੰਝ ਤੇ ਚੜ੍ਹਾਤੇ ਜੱਟ ਜੀ। ਉਹ ਖਲ ਦਾ ਵੀ ਰੇਟ ਅੰਬਰਾਂ ਨੂੰ ਚੜ੍ਹਿਆ, ਤਾਂ ਹੀ ਕਿਰਸਾਨ ਧਰਤੀ 'ਚ ਵੜਿਆ। ਦੁੱਧ ਦਾ ਵੀ ਰੇਟ ਦੋਧੀ ਦਿੰਦੇ ਘੱਟ ਜੀ। ਜੀਰੀਆਂ ਨੇ ਬਾਂਸ ਤੇ ਚੜ੍ਹਾਤੇ ਜੱਟ ਜੀ, ਜੀਰੀਆਂ ਨੇ ਬੰਝ ਤੇ ਚੜ੍ਹਾਤੇ ਜੱਟ ਜੀ। ਪੁੱਤਾਂ ਵਾਂਗੂ ਜੱਟ ਜੀਰੀ ਨੂੰ ਹੈ ਪਾਲਦਾ, ਦਿਨ ਰਾਤ ਫਿਰੇ ਏਸੇ ਨੂੰ ਸੰਭਾਲਦਾ। ਕਾਲਾ ਦਾਣਾ ਕਹਿ ਕੇ ਛੱਡ ਦਿੰਦੇ ਝੱਟ ਜੀ। ਜੀਰੀਆਂ ਨੇ ਬਾਂਸ ਤੇ ਚੜ੍ਹਾਤੇ ਜੱਟ ਜੀ, ਜੀਰੀਆਂ ਨੇ ਬੰਝ ਤੇ ਚੜ੍ਹਾਤੇ ਜੱਟ ਜੀ। ਉਹ ਖਲ ਦਾ ਵੀ ਰੇਟ ਅੰਬਰਾਂ ਨੂੰ ਚੜ੍ਹਿਆ, ਤਾਂ ਹੀ ਕਿਰਸਾਨ ਧਰਤੀ 'ਚ ਵੜਿਆ। ਦੁੱਧ ਦਾ ਵੀ ਰੇਟ ਦੋਧੀ ਦਿੰਦੇ ਘੱਟ ਜੀ। ਜੀਰੀਆਂ ਨੇ ਬਾਂਸ ਤੇ ਚੜ੍ਹਾਤੇ ਜੱਟ ਜੀ, ਜੀਰੀਆਂ ਨੇ ਬੰਝ ਤੇ ਚੜ੍ਹਾਤੇ ਜੱਟ ਜੀ।